ਅੰਮ੍ਰਿਤਸਰ ਪੁਲਿਸ ਦੇ ਨਾਰਕੋਟਿਕ ਸੈੱਲ ਨੇ ਚਾਰ ਲੋਕਾਂ ਨੂੰ ਪੰਦਰਾਂ ਕਿੱਲੋ ਅਫੀਮ ਸਮੇਤ ਗ੍ਰਿਫਤਾਰ ਕੀਤਾ ਹੈ। ਗ੍ਰਿਫਤਾਰ ਕੀਤੇ ਗਏ ਲੋਕਾਂ 'ਚੋਂ ਤਿੰਨ ਝਾਰਖੰਡ ਅਤੇ ਇੱਕ ਦਿੱਲੀ ਦਾ ਰਹਿਣ ਵਾਲਾ ਹੈ। ਪੁਲਿਸ ਨੇ ਇਨ੍ਹਾਂ ਕੋਲੋਂ ਇੱਕ ਸਵਿਫਟ ਕਾਰ ਵੀ ਬਰਾਮਦ ਕੀਤੀ ਹੈ, ਜਿਸ ਰਾਹੀਂ ਇਹ ਅਫੀਮ ਪੰਜਾਬ ਦੇ ਵੱਖ-ਵੱਖ ਹਿੱਸਿਆਂ ਵਿੱਚ ਸਪਲਾਈ ਕਰਦੇ ਸਨ। ਗੁਪਤ ਸੂਚਨਾ ਦੇ ਆਧਾਰ ਤੇ ਕਾਰਵਾਈ ਕਰਦਿਆਂ ਪੁਲਿਸ ਨੇ ਇਹਨਾਂ ਨੂੰ ਅੰਮ੍ਰਿਤਸਰ ਦੀ ਰਾਮਤੀਰਥ ਰੋਡ ਤੇ ਰੋਕ ਕੇ ਤਲਾਸ਼ੀ ਲਈ ਤਾਂ ਕਾਰ ਦੀ ਪੈਟਰੋਲ ਟੈਂਕੀ ਦੇ ਨੇੜੇ ਪਿਛਲੇ ਬੰਪਰ ਕੋਲ ਪੁਲਿਸ ਨੂੰ ਇੱਕ ਗੁਪਤ ਖਾਨਾ ਨਜ਼ਰ ਆਇਆ, ਜਿਸ ਨੂੰ ਖੋਲ੍ਹਣ ਤੇ ਅਫੀਮ ਦੇ ਪੰਦਰਾਂ ਪੈਕੇਟ ਬਰਾਮਦ ਹੋਏ। ਇਨ੍ਹਾਂ ਗ੍ਰਿਫਤਾਰ ਲੋਕਾਂ ਤੋਂ ਪੁਲਿਸ ਸਖਤੀ ਨਾਲ ਪੁੱਛਗਿੱਛ ਕਰ ਰਹੀ ਹੈ ਅਤੇ ਕੁਝ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ।
ਇਹਨਾਂ ਦੀ ਕਬਜ਼ੇ ਵਿੱਚੋਂ ਜੀ ਇੱਕ ਜਿਹੜੀ ਗੱਡੀ ਸੀਗੀ ਸਵਿਫਟ ਕਾਰ, ਉਹਦੇ ਵਿੱਚੋਂ ਅਸੀਂ ਇੱਕ ਸਪੈਸ਼ਲ ਕੈਵਿਟੀ ਉਹਨਾਂ ਨੇ ਤਿਆਰ ਕੀਤੀ ਸੀ, ਜਿਹਦੇ ਚੋਂ ਸਰਚ ਕਰਨ ਤੇ ਸਾਨੂੰ ਪੰਦਰਾਂ ਕਿਲੋ ਅਫੀਮ ਬਰਾਮਦ ਹੋਈ ਹੈ, ਜਿਹੜੀ ਕਿ ਤੁਹਾਡੇ ਸਾਹਮਣੇ। ਇਹ ਜਿਹੜੇ ਹੈਗੇ ਤਿੰਨੋਂ ਹੀ ਬੰਦੇ, ਮੁਹੰਮਦ ਅਹਿਸਾਨ ਖਾਨ ਹੈ, ਮੁਹੰਮਦ ਜ਼ਫਰ ਸੋਨੂ ਹੈ, ਮੁਹੰਮਦ ਮੁਸਾਇਬ ਆਲਮ ਹੈ ਤੇ ਘਨਸ਼ਾਮ ਘਨਸ਼ਾਮ ਹੈ ਘਨਸ਼ਾਮ ਹੈ ਜਿਹੜਾ ਬਦਰਪੁਰ ਦਿੱਲੀ ਦਾ, ਤੇ ਬਾਕੀ ਤਿੰਨੋਂ ਝਾਰਖੰਡ ਦੇ ਆ। ਤਫਤੀਸ਼ ਕਰ ਰਹੇ ਆ। ਇਹਦੇ ਵਿੱਚ ਜਿਹੜੇ ਚਾਰੇ ਬੰਦੇ ਹੈਗੇ ਆ, ਇਹਨਾਂ ਦਾ ਇਹ ਵੀ ਲਿੰਕ ਹੈਗਾ। ਜੇਕਰ ਇਹ ਅੰਮ੍ਰਿਤਸਰ ਆਏ ਨੇ, ਇਹਦਾ ਮਤਲਬ ਇਹਨਾਂ ਨੇ ਕਿਸੇ ਨੂੰ ਸਪਲਾਈ ਕਰਨੀ ਸੀ। ਵੀ ਆਰ ਇਨਵੈਸਟੀਗੇਟਿੰਗ ਕਿ ਕਿਹਨੂੰ ਕਿਹਨੂੰ ਸਪਲਾਈ ਕਰਨੀ ਸੀ ਜਾਂ ਅੱਜ ਤੋਂ ਪਹਿਲਾਂ ਇਹਨਾਂ ਨੇ ਕਿੰਨੇ ਚੱਕਰ ਲਾਏ ਨੇ, ਕਿਹਨੂੰ ਸਪਲਾਈ ਕੀਤੀ ਹੈ, ਉਸ ਐਂਗਲ ਤੋਂ ਵੀ ਤਫਤੀਸ਼ ਕੀਤੀ ਜਾ ਰਹੀ ਹੈ।